ਸਾਧ ਸੰਗਤ ਜੀ, ਜ਼ਿੰਦਗੀ ਉਹੀ ਹੈ ਜਿਹੜੀ ਗੁਰੂ ਚਰਨਾਂ 'ਚ ਲੱਗ ਜਾਏ। ਬਾਕੀ ਜ਼ਿੰਦਗੀ ਵੀ ਕੋਈ ਜ਼ਿੰਦਗੀ ਹੈ? ਬਾਕੀ ਤਾਂ ਸਾਧ ਸੰਗਤ ਜੀ, ਜਿਹਦੇ ਬਾਰੇ ਗੁਰੂ ਸਾਹਿਬ ਨੇ ਦੱਸਿਆ, ਰਾਤ ਸੋਵੈ ਦਿਨ ਕਰੇ ਕਾਮ, ਏਕਨ ਲੇਹ ਨ ਹਰ ਕੋ ਨਾਮ। ਸੁੱਤਿਆਂ ਨਿਕਲ ਜਾਂਦੀ, ਦਿਨ ਖਾਂਦਿਆਂ ਪੀਂਦਿਆਂ ਗੁਜ਼ਰ ਜਾਂਦਾ। ਇੱਕ ਖਿਣ ਛਿਨ ਮਾਤਰ ਵੀ ਬੰਦਾ ਦੁਨੀਆ ਤੇ ਆ ਕੇ ਪਰਮੇਸ਼ਰ ਦਾ ਨਾਮ ਨਹੀਂ ਜਪਦਾ। ਜ਼ਿੰਦਗੀ ਦਾ ਪ੍ਰਯੋਜਨ ਹਰ ਬੰਦੇ ਵਾਸਤੇ ਹੈ। ਉਹ ਕੀ ਹੈ? ਸੰਗਤ ਕਰਨੀ, ਨਾਮ ਜਪਣਾ, ਭਜਨ ਕਰਨਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇ ਵਿਚਾਰ ਕਰਕੇ ਵੇਖੀਏ, ਕਿੰਨੇ ਕੁ ਲੋਕ ਨੇ ਜਿਹੜੇ ਵਾਹਿਗੁਰੂ ਪਰਮੇਸ਼ਰ ਦਾ ਭਜਨ ਕਰਦੇ ਨੇ, ਸਿਮਰਨ ਕਰਦੇ ਨੇ, ਸਤਸੰਗਤ ਕਰਦੇ ਨੇ। ਜੋ ਗੁਰੂ ਘਰ ਦਾ ਮਿਸ਼ਨ ਹੈ, ਗੁਰਮੁਖ ਨਾਮਦਾਨ ਇਸ਼ਨਾਨ। ਕਿੰਨੇ ਹਨ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਫਿਰ ਨਾਮ ਜਪਦੇ ਨੇ।